ਆਹਾ, ਬਹੁਤ ਚੰਗੇ ਕੱਦ ਕਾਠ ਵਾਲੀ ਤੁਹਾਨੂੰ ਮੈਂ ਮੱਝ ਦਿਖਾਉਣ ਲੱਗਿਆ। ਸਾਫ ਸੁਥਰੇ ਲੇਵੇ ਵਾਲੀ ਗਾਂ ਆ ਗਈ ਮਿੱਤਰੋ। ਇਹ ਆਹ ਦੇਖੋ, ਜਮੈਣ ਗੁਲਾਬੀ ਥਣ, ਇਹ ਬਾਰਾਂ ਤੋਂ ਪੰਦਰਾਂ ਕਿਲੋ ਵਾਲੀਆਂ ਮੱਝਾਂ ਮੰਨ ਸਕਦੇ ਹੋ। ਲੇਵਾ ਇਹਦਾ ਚੈੱਕ ਕਰ ਲਓ, ਬਾਕੀ ਲੰਮੀ ਬਹੁਤ ਆ ਹਨਾ, ਬੇਲ ਦੀ ਬਹੁਤ ਜ਼ਿਆਦਾ ਲੰਮੀ ਆ ਬਾਕੀ ਥਾਂ।
ਹਾਂ ਵੀਰੇ, ਲੰਮੀ ਲੰਮੀ ਫੁੱਲ
ਠੀਕ ਆ, ਪਰ ਯਾਰ ਥੱਲੇ ਬਾਲਟੀ ਤੁਹਾਨੂੰ ਥਾਂ ਹੀ ਨਹੀਂ ਹੈਗਾ ਮਾਂ ਦੀ ਧੀ ਦੇ ਹੈ।
ਫੁੱਲ ਬਾਈ,
ਆ ਦੇਖੀ ਲੇਵਾ ਫੁੱਲ ਬਣਾਉਂਦੀ ਤੁਰੀ ਆਉਂਦੀ ਆ।
ਲੇਵਾ ਫੁੱਲ ਆ ਗਿਆ।
ਲੈ ਆਹ ਚੈੱਕ ਕਰ ਲਓ ਤੁਸੀਂ। ਪਹਿਲਾਂ ਦੱਸਾਂ ਤੁਹਾਨੂੰ, ਲੇਵੇ ਤੋਂ ਬਹੁਤ ਸੋਹਣੀ ਸੁਨੱਖੀ ਗਾਂ ਆ ਗਈ ਤੇ ਪੰਜਾਬ ਵਾਲੀ ਜਰਸੀ ਮੰਨ ਸਕਦੇ ਹੋ। ਲੇਵੇ ਨੂੰ ਥਣ ਜਿਹੜਾ ਵਾ ਹੈ ਤਾਂ ਲੰਡੀ, ਬਸ ਉਹ ਤਾਂ ਤੁਸੀਂ ਬਹੁਤ ਸੋਹਣੀ ਤਿਆਰ ਹੁੰਦੀ ਤੁਰੀ ਆਉਂਦੀ ਆ। ਕਿੰਨੇ ਕੁ ਦੁੱਧ ਵਾਲੀ ਰਹੂ ਇਹ?
ਇਹ ਤੀਹ ਕਿਲੋ ਮੰਨ ਕੇ ਲੈ ਜਾ,
ਠੀਕ ਹੈ, ਇਹ ਇੱਧਰ ਲਈ ਆ ਦੇਖੋ, ਲੈ ਇੱਧਰੋਂ ਦੇਖ ਲਓ ਤੁਸੀਂ, ਮੂੰਹ ਦੀ ਵੀ ਸੁਨੱਖੀ ਆ। ਕੀ ਰੇਟ ਰਹੂ?
ਇੱਕ ਪੱਚੀ ਦੇਵਾਂਗੇ ਜੀ,
ਲੈ ਵੀ ਆਹਾ ਸੋਨੂੰ ਆਹਾ ਤੁਹਾਨੂੰ ਜਰਸੀ ਪੰਜਾਹ ਹਜ਼ਾਰ ਰੁਪਏ ਚ ਮਿਲੂ ਮਿੱਤਰੋ, ਦੋ ਘੱਟ ਪੰਜਾਹ ਦੀ।
ਦੋ ਘੱਟ ਪੰਜਾਹ। ਹਾਂ,
ਠੀਕ ਹੈ, ਤੇ ਪੰਜਾਹ ਹਜ਼ਾਰ ਰੁਪਏ ਦੀ ਤੁਹਾਨੂੰ ਆਹ ਵਹਿੜ ਮਿਲੂਗੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਵਾਪਸ ਬਾਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਬਾਈ ਕੁਲਦੀਪ ਕੋਲੇ ਪਿੰਡ ਦਲੇਲ ਵਾਲੇ ਦੇ ਵਿੱਚ, ਜ਼ਿਲ੍ਹਾ ਪੈਂਦਾ ਇਹਨੂੰ ਮਾਨਸਾ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘੱਟੋ ਘੱਟ ਵੀ ਤਿੰਨ ਚਾਰ ਤਾਂ ਮੱਝਾਂ ਦਿਖਾਵਾਂਗੇ ਤੇ ਬਾਕੀ ਜਿਹੜੀਆਂ ਹੈਗੀਆਂ ਨਾ ਘੱਟੋ ਘੱਟ ਹੀ ਦਸ ਬਾਰਾਂ ਗਾਵਾਂ ਖੁੱਲੀਆਂ ਦਿਖਾਵਾਂਗੇ। ਇੱਧਰਲੇ ਪਾਸੇ ਤਾਂ ਆ ਗਈਆਂ ਨਾ ਸੂਣ ਵਾਲੀਆਂ ਮੱਝਾਂ। ਜਿਵੇਂ ਆਹ ਤੁਸੀਂ ਇੱਕ ਨਾ ਮੱਝ ਦੇਖਦੇ ਹੋ ਸਕਰੀਨ ਤੇ, ਬੜੇ ਚੰਗੇ ਕੱਦ ਕਾਠ ਵਾਲੀ ਮੱਝ ਆ ਗਈ, ਬਹੁਤ ਜ਼ਿਆਦਾ ਚੰਗਾ ਕੱਦ ਆ ਤੇ ਸੋਹਣੀ ਸੁਨੱਖੀ ਵੀ ਪੂਰੀ ਆ। ਬਾਕੀ ਇੱਧਰਲੇ ਪਾਸੇ ਨਾ ਮੈਂ ਤੁਹਾਨੂੰ ਗਾਵਾਂ ਵੀ ਦਿਖਾਉਣਾ ਹੈਗਾ। ਇਹ ਇਹ ਇੱਥੋਂ ਜਿਹੜੀਆਂ ਨਾ ਗਾਵਾਂ ਸ਼ੁਰੂ ਹੋ ਜਾਂਦੀਆਂ, ਬਹੁਤ ਸੋਹਣੀਆਂ ਸੁਨੱਖੀਆਂ ਫਾਰਮ ਦੇ ਉੱਤੇ ਗਾਵਾਂ ਬਾਈ ਕੋਲੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਿਵੇਂ ਪਹਿਲਾ ਤੇ ਦੂਜਾ ਨੰਬਰ ਗਾਂ ਆ ਗਈ ਨਾ, ਫੁੱਲ ਬਰੀਡ ਵਾਲੀਆਂ ਗਾਵਾਂ ਨੇ। ਤੁਸੀਂ ਕੱਲੀ ਕੱਲੀ ਤੇ ਨਿਗਾਹ ਮਾਰ ਲਓ, ਫਿਰ ਆਪਾਂ ਨਾ ਇਹਨਾਂ ਦੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ। ਇੱਥੋਂ ਤੱਕ ਜੇ ਗੱਲ ਕਰੀਏ ਹਨਾ ਐਚ ਐਫ ਦੇ ਵਿੱਚ, ਤੇ ਇੱਕ ਆ ਗਈ ਇੱਧਰ ਪੰਜਾਬ ਵਾਲੀ ਜਰਸੀ ਕ੍ਰਾਸ ਨਸਲ, ਬਹੁਤ ਚੰਗੇ ਥਣ ਲੇਵੇ ਵਾਲੀ ਆਪਾਂ ਇਹਨੂੰ ਜਰਸੀ ਗਾਂ ਕਹਿ ਸਕਦੇ ਆ। ਤੇ ਇੱਕ ਜਿਹੜੀ ਹੈਗੀ ਆ ਇੱਧਰਲੇ ਪਾਸੇ ਜਿਹੜੀਆਂ ਕੱਚੀਆਂ ਗਾਵਾਂ ਆ ਗਈਆਂ ਨਾ, ਮੈਂ ਪਹਿਲਾਂ ਵੀ ਕਿਹਾ ਸੀਗਾ ਜਿਹੜੀ ਉਹ ਲਾਲ ਜੀ ਜਰਸੀ ਖੜੀ ਆ, ਉਹ ਵੀ ਹਜੇ ਦਿਨ ਲੈਂਦੀ ਆ। ਬਾਕੀ ਡਿਟੇਲ ਆਪਾਂ ਇਹਦੀ ਵੀ ਲੈ ਲਾਂਗੇ। ਆਓ ਕਰਾਂਗੇ ਗੱਲਬਾਤ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਵੀ ਕੁਲਦੀਪ, ਪਿੰਡ ਦਲੇਲ ਵਾਲਾ ਆ ਗਿਆ, ਜ਼ਿਲ੍ਹਾ ਮਾਨਸਾ।
ਠੀਕ, ਜ਼ਿਲ੍ਹਾ ਮਾਨਸਾ।
ਹਾਂ
ਅੱਛਾ ਬਾਈ ਕੁਲਦੀਪ, ਜਿਵੇਂ ਆਪਾਂ ਗੱਲ ਕਰ ਲਈਏ ਵੀ ਇਸ ਫਾਰਮ ਦੇ ਉੱਤੇ ਹਫ਼ਤੇ ਦੀਆਂ ਘੱਟੋ ਘੱਟ ਵੀ ਪੈਂਤੀ ਚਾਲੀ ਗਾਵਾਂ ਤਾਂ ਖੁੱਲ੍ਹੀਆਂ ਹੀ ਹੁੰਦੀਆਂ ਹਨਾ, ਤੇ ਐਤਕੀ ਫਿਰ ਆਪਾਂ ਜਿਵੇਂ ਗੱਲ ਕਰ ਲਈਏ, ਐਤਕੀ ਹਫ਼ਤੇ ਤੋਂ ਵੀਡੀਓ ਪੈਂਦੀ ਸੀ ਆਪਣੀ।
ਹਾਂ, ਖੁੱਲੀਆਂ ਪੈਂਤੀ ਚੱਲ। ਹਾਂ ਹਾਂ ਬਾਈ, ਹਾਂ, ਹੁਣ ਹਫ਼ਤੇ 'ਚ ਆਪਾਂ ਦੋ ਵੀਡੀਓ ਪਾਇਆ ਕਰਾਂਗੇ।
ਅੱਛਾ ਠੀਕ ਆ, ਹਫ਼ਤੇ ਦੀਆਂ ਆਪਾਂ ਦੋ ਵਾਰੀ ਦਰਸ਼ਕਾਂ ਨੂੰ ਆਪਾਂ ਪਸ਼ੂ ਦਿਖਾਇਆ ਕਰਾਂਗੇ।
ਹਾਂ ਹਾਂ ਬਾਈ, ਹਾਂ,
ਠੀਕ ਆ। ਅੱਛਾ, ਹੁਣ ਰੂਟੀਨ ਦੇ ਵਿੱਚ ਗੱਲ ਕਰ ਲਈਏ, ਜਿਵੇਂ ਅੱਜ ਵੀ ਗਾਵਾਂ ਜਿਹੜੀਆਂ ਹੈਗੀਆਂ, ਕਿੰਨੀਆਂ ਗਾਵਾਂ ਨੇ?
ਅੱਜ ਆਪਾਂ ਕੋਲ ਸੋਲਾਂ ਸਤਾਰਾਂ ਗਾਵਾਂ ਹੈਗੀਆਂ, ਉਹਨਾਂ ਵਿੱਚੋਂ ਦੋ ਤਿੰਨ ਵਿਕ ਗਈਆਂ, ਤੁਹਾਡੇ ਹੁੰਦੇ ਹੀ ਵਿਕੀਆਂ ਨੇ ਵੀਡੀਓ ਬਣਾਉਣ ਤੋਂ ਪਹਿਲਾਂ।
ਅੱਛਾ ਠੀਕ ਹੈ ਗੱਲ,
ਜਿਵੇਂ ਬਾਈ ਉਰੇ ਦੇਖ ਕੇ ਲੈ ਕੇ ਜਾਓ, ਜਿਵੇਂ ਬਾਈ ਆ ਰਿਹਾ ਉਵੇਂ ਦੇਖ ਕੇ ਲੈ ਕੇ ਜਾਇਆ ਕਰੂਗਾ।
ਅੱਛਾ ਅੱਛਾ, ਇੱਥੋਂ ਮਤਲਬ ਦੇਖ ਕੇ ਲੈ ਕੇ ਜਾਇਆ ਕਰ ਹਨਾ।
ਹਾਂ ਬਈ,
ਠੀਕ ਆ, ਪਹਿਲੇ ਨੰਬਰ ਵਾਲੀ ਗਾਂ ਤੇ ਆਪਾਂ ਡਿਟੇਲ ਸ਼ੁਰੂ ਕਰੀਏ ਫਿਰ।
ਹਾਂ ਬਈ, ਹਾਂ ਬਈ।
ਜਿਵੇਂ ਆਹ ਗਾਂ ਆ ਗਈ ਤੇਰੀ, ਇਹਦਾ ਮੈਨੂੰ ਸੂਆ ਦੱਸ ਪਹਿਲਾਂ ਤਾਂ ਕਿੰਨਵਾਂ?
ਦੂਜਾ ਸੂਆ ਬਈ ਰੀਜਨਲ।
ਦੂਜਾ ਸੂਆ।
ਹਾਂ, ਚਾਰ ਦੰਦ ਪੂਰੇ ਹੋ ਗਏ, ਛੀ ਚੱਕਦੀ ਸੀ ਅੱਗੇ
ਤੇ ਕਿੰਨੇ, ਠੀਕ ਹੈ, ਕਿੰਨੇ ਕੁ ਦਿਨ ਲੈ ਜੂਗੀ ਤੇਰੇ ਆਈਡੀਆ?
ਪਏ ਆ ਵੀ ਪੰਦਰਾਂ ਸੋਲਾਂ ਦਿਨ ਇਹਦੇ।
ਅੱਛਾ, ਪੰਦਰਾਂ ਸੋਲਾਂ ਦਿਨ ਖੁੱਲੇ ਪਏ ਆ।
ਹਾਂ ਬਈ, ਹਾਂ,
ਠੀਕ ਆ, ਤੇ ਕਿੰਨੇ ਕੁ ਦੁੱਧ ਵਾਲੀ?
ਤੀਹ ਬੱਤੀ ਕਿਲੋ ਪਹਿਲੇ ਨੇ ਕੱਢਿਆ ਹੋਇਆ ਵੀ।
ਤੀਹ ਬੱਤੀ ਕਿਲੋ।
ਹਾਂ, ਪੰਦਰਾਂ ਸੋਲਾਂ ਦਿਨ ਪਏ ਆ ਜੀ।
ਹਜੇ ਤਾਂ ਫਿਰ ਦਿਨ ਪਏ ਆ ਯਾਰ ਹਨਾ। ਠੀਕ ਆ, ਖੋਲ੍ਹੀ ਫਿਰ ਇਹਨੂੰ ਕਰਾ ਤੋਰ ਕੇ ਦਿਖਾਈਏ ਆਪਾਂ। ਤੇ ਇਧਰੋਂ ਤੁਸੀਂ ਚੈੱਕ ਕਰ ਲਓ ਮਿੱਤਰੋ, ਫੇਸ ਦੀ ਬਿਊਟੀ ਚੈੱਕ ਕਰ ਲਓ। ਬਾਕੀ ਲੰਮੀ ਬਹੁਤ ਆ ਹਨਾ, ਬੇਲ ਦੀ ਬਹੁਤ ਜ਼ਿਆਦਾ ਲੰਮੀ ਆ।
ਹਾਂ ਵੀਰੇ, ਲੰਮੀ ਲੰਮੀ ਬਹੁਤ ਆ।
ਬਾਕੀ ਥੱਲੋਂ ਆਪਾਂ ਜਿਵੇਂ ਬਾਈ ਨੇ ਆਖਿਆ ਵੀ ਹਜੇ ਦਿਨ ਬਹੁਤ ਕੱਢਦੀ ਆ, ਲੇਵੇ ਤੋਂ ਸਾਫ ਸੁਥਰੀ ਤਿਆਰ ਹੋਊਗੀ। ਇਹ ਇਧਰੋਂ ਦੇਖ ਲਓ। ਠੀਕ ਹੈ, ਆ ਜਾ ਕਰਾਂ, ਕੋਈ ਗੱਲ ਨਹੀਂ।
ਕੰਪੀਟੀਸ਼ਨ ਜਿਵੇਂ ਪ੍ਰਿੰਟ ਜਿਹਾ ਹੁੰਦਾ ਗਾਵਾਂ ਤੇ, ਉਹ ਚੀਜ਼ ਆ ਗਈ ਪਿਓਰ ਨਸਲ ਵਾਲੀ।
ਹਾਂ,
ਸਭ ਰਿਕਾਰਡ ਦੇਵਾਂਗੇ ਗਾਂ ਦਾ ਇਹਦਾ।
ਅੱਛਾ
ਹਾਂ, ਕੱਲੀ ਕੱਲੀ ਇਹਦਾ ਮਦਰ ਨੇ ਦੁੱਧ ਕੀਤਾ, ਸਭ ਕੁਝ ਰਿਕਾਰਡ ਦੇਵਾਂਗੇ ਇਹਦਾ।
ਠੀਕ ਹੈ। ਨਹੀਂ ਹੈ ਤਾਂ ਤੇਰੀ ਗਾਂ, ਮੈਂ ਤੈਨੂੰ ਦੱਸਾਂ ਗੱਲ ਵੀ ਬਿਊਟੀ ਵੀ ਹੈਗੀ ਹੈ ਗਾਂ ਦੇ ਵਿੱਚ। ਮੈਨੂੰ ਐ ਦੱਸ ਕੀ ਰੇਟ ਦੀ ਗਾਂ ਰਹੂ ਇਹ ਜਮਾ?
ਇਹ ਡੇਢ ਲੱਖ ਦੀ ਦੇਵਾਂਗੇ
ਮਤਲਬ ਹਜੇ ਜਿਵੇਂ ਕੱਚੀ ਆ, ਕੱਚੀ ਦੇ ਹਿਸਾਬ ਨਾਲ ਕੀ ਰੇਟ ਰਹੂ ਜਮਾ?
ਕੱਚੀ ਹਿਸਾਬ ਨਾਲ,
ਹਾਂ ਨਾ।
ਇੱਕ ਪੰਤਾਲੀ ਦੇ ਵੀ ਜਮਾ।
ਠੀਕ ਆ, ਆ ਜਾ ਕਰਾਂ। ਦੂਜੇ ਨੰਬਰ ਵਾਲੀ ਗਾਂ ਦੱਸ ਮੈਨੂੰ, ਜਿਵੇਂ ਤੇਰੀ ਆ ਬੈੜ ਆ ਗਈ ਹੈਨਾ, ਇਹਦਾ ਸੂਆ ਕਿੰਨਾ?
ਹਾਂ ਬਈ, ਪਹਿਲਾ ਸੂਆ ਬਈ, ਚਾਰ ਦੰਦ।
ਚਾਰ ਦੰਦ।
ਹਾਂ, ਤਿਆਰ ਹੈ ਵੀਰੇ, ਦੋ ਚਾਰ ਦਿਨ ਲੈ ਜੂ ਖੜੀ।
ਕਿੰਨੇ ਕੁ ਦਿਨ ਕੱਢਦੀ ਹੈ? ਠੀਕ ਹੈ, ਤੇ ਕਿੰਨਾ ਦੁੱਧ ਦੇਣਾ ਚਾਹੀਦਾ ਪਹਿਲੇ ਸੂਏ ਖੁੱਲਾ?
ਹਾਂ ਬਈ, ਤੀਹ ਬੱਤੀ ਕਿਲੋ ਦੇ ਦੂ ਆਰਾਮ ਨਾਲ, ਜਿਹੜੇ ਹਿਸਾਬ ਨਾਲ ਆਰਡਰ ਦੀ ਕੁਆਲਿਟੀ ਹੈ।
ਦਿਖਾਈ ਇੱਧਰ, ਇਹ ਇੱਥੋਂ। ਯਾਰ ਦਿਨ ਹਜੇ ਤਾਂ ਮੈਨੂੰ ਐ ਲੱਗਦਾ ਕੋਈ, ਮੈਨੂੰ ਐ ਲੱਗਦਾ ਪੰਜ ਚਾਰ ਦਿਨ ਤੋਂ ਵੱਧ ਲੈ ਹੋਰ ਲੈ ਜਾਊਗੀ, ਹਫ਼ਤੇ ਵਾਂਗੂ ਮਤਲਬ ਲਾ ਲਓ ਹੈ।
ਉਹ ਲੈ ਜੂ ਖੜੀ ਖੜੀ ਪੰਜ ਚਾਰ ਦਿਨ ਵੀਰੇ। ਹਾਂ ਹਾਂ, ਉਹ ਰੈਡੀ ਤਾਂ ਹੋ ਰਹੀ ਹੈ, ਪੂਰੀ ਰੈਡੀ ਹੋ ਰਹੀ ਹੈ ਜਮਾ।
ਅੱਛਾ ਠੀਕ ਹੈ, ਤੇ ਕੀ ਰੇਟ ਦੀ ਗਾਂ ਰਹੂ ਇਹ?
ਦੋ ਚਾਰ ਦਿਨ ਲੈ ਜੂ ਆਰਾਮ ਨਾਲ। ਇੱਕ ਲੱਖ ਬੱਤੀ ਹਜ਼ਾਰ ਦੀ ਦੇਵਾਂਗੇ, ਬੱਤੀ ਹਜ਼ਾਰ ਦੀ।
ਇੱਕ ਲੱਖ ਬੱਤੀ ਹਜ਼ਾਰ ਦੀ। ਠੀਕ ਹੈ, ਖੋਲ ਵੀ ਕਰਾ। ਇਹ ਇਹ ਇੱਥੋਂ ਤੁਸੀਂ ਨਾ ਚੈੱਕ ਕਰੋ ਤੁਸੀਂ। ਬਾਕੀ ਥੱਲੋਂ ਲੇਵੇ ਤੋਂ ਜਿਹੜੀ ਹੈਗੀ ਨਾ ਬਾਹਲੀ ਸਾਫ ਸੁਥਰੇ ਲੇਵੇ ਵਾਲੀ ਗਾਂ ਆ ਗਈ ਮਿੱਤਰੋ। ਇਹ ਆਹ ਦੇਖੋ, ਜਮੈਣ ਗੁਲਾਬੀ ਥਣ ਲੇਵਾ ਲੱਗਿਆ ਵਹਿੜ ਨੂੰ, ਪ੍ਰਿੰਟ ਵੀ ਚੰਗਾ ਆ ਗਿਆ। ਫੇਸ ਦੀ ਬਿਊਟੀ ਦਿਖਾਈ ਇੱਧਰਲੇ ਪਾਸੇ। ਹਾਂ, ਆਹ ਦੇਖੋ ਤੁਸੀਂ ਮੂੰਹ ਦੀ ਕੁਆਲਿਟੀ ਚੈੱਕ ਕਰ ਲਓ। ਲੈ ਜਾ ਕਰ ਬਣ ਦੇ ਇੱਕ ਮਿੰਟ, ਇੱਥੇ ਖੜਾ ਹੀ ਗਾਂ ਦੀ ਮਾੜਾ ਜਿਹਾ ਚੀਪਾ ਕੱਢ ਕੇ ਦਿਖਾਈ। ਇਹ ਤੈਨੂੰ ਮੈਂ ਦੱਸ ਹੀ ਦੂੰ ਮੇਰੇ ਹਿਸਾਬ ਨਾਲ।
ਥੋੜੇ
ਇਹ ਆਹ ਦੇਖ ਲਓ ਮਿੱਤਰੋ ਹਨਾ, ਜੱਜਮੈਂਟ ਤੁਸੀਂ ਕਰ ਲਓ। ਹਜੇ ਮਤਲਬ ਐਨ ਪੂਰਾ ਦੁੱਧ ਬਣਾਇਆ ਨਹੀਂ, ਮਤਲਬ ਪੰਜ ਕੁ ਦਿਨ ਤਾਂ ਯਾਰ ਖੁੱਲੇ ਕੱਢੂਗੀ ਕੱਢੂਗੀ।
ਲੈ ਜੂ ਪੰਜ ਚਾਰ ਦਿਨ।
ਹੂੰ, ਠੀਕ ਹੈ ਗੱਲ,
ਬਾਕੀ ਵੀ ਸਾਡੇ ਦੱਸਣ ਨਾਲ ਵੀ ਕੁਛ ਦੁੱਧ ਦਾ, ਬਾਕੀ ਜੇ ਆਪਾਂ ਕੇਅਰ ਕਰਾਂਗੇ ਫੇਰ ਹੀ ਦੁੱਧ ਲਵਾਂਗੇ, ਸਾਡੇ ਦੱਸਣ ਨਾਲ ਤਾਂ ਹੋਣਾ ਨਹੀਂ, ਅਸੀਂ ਤਾਂ ਬੋਲਣਾ ਬੋਲੀ ਜਾਵਾਂਗੇ।
ਸਹੀ ਗੱਲ ਨਹੀਂ, ਸਹੀ ਗੱਲ, ਸਹੀ ਗੱਲ,
ਬਾਕੀ ਆ ਦੇਖ ਕੇ ਸਮਝ ਕੇ ਲੈ ਕੇ ਜਾਣ ਉਰੋਂ।
ਸਹੀ ਗੱਲ ਆ।
ਹਾਂ,
ਠੀਕ ਆ, ਜਿਵੇਂ ਹੁਣ ਤੀਜੇ ਨੰਬਰ ਤੇ ਤੇਰੀ ਵਹਿੜ ਆ ਗਈ ਆਹ।
ਪਹਿਲੇ ਨਾ ਵੀਰੇ ਖੀਰੀ ਮੂੰਹੋਂ
ਅੱਛਾ, ਦੰਦਾਂ ਤੋਂ ਖੀਰੀ ਆ ਗਈ ਇਹ।
ਖੀਰੀ ਬਈ ਜਮਾ।
ਠੀਕ ਹੈ, ਦਿਖਾ ਦੇ।
ਦੰਦ ਦੇਖਣੇ ਦਿਖਾ ਦਿੰਦੇ ਆਪਾਂ, ਦਿਖਾ ਦੇ।
ਇਹ ਦੰਦ ਆਪਾਂ ਚੈੱਕ ਕਰਵਾ ਦਿੰਨੇ ਆ। ਦਿਨ ਕਿੰਨੇ ਕੁ ਲਿਆਂਦੀ ਹੈ ਕੁਲਦੀਪ ਇਹ?
ਇਹ ਦਸ ਕੁ ਦਿਨ ਪਿਆ ਬਈ।
ਦਸ ਕੁ ਦਿਨ।
ਹਾਂ,
ਤੇ ਕਿੰਨੇ ਕੁ ਦੁੱਧ ਵਾਲੀ ਆਸ? ਇਹ ਆ ਜਮੀ ਖੀਰੀ ਹੈ, ਗੱਲ ਪੱਕੀ ਆ ਹਨਾ। ਠੀਕ ਠੀਕ ਆ, ਵੀਹ ਤੋਂ ਉੱਤੇ ਉੱਤੇ।
ਪੱਚੀ ਛੱਬੀ ਕਿਲੋ ਦੁੱਧ ਨਾਰਮਲ ਦੇ ਦੂ ਵੀਰੇ। ਹਾਂ ਬਈ,
ਲੈ ਵੀ ਖੋਲ ਕਰਾਂ।
ਇਹ ਫੇਸ ਜਮਾ ਛੋਟਾ ਹਨਾ।
ਜਮਾ ਛੋਟਾ ਜਿਹਾ ਮੂੰਹ ਆ ਦੇਖੋ।
ਇਹ ਆ ਦੇਖ।
ਹਾਂ, ਬਰੀਡ ਬਰੂਡ ਬਹੁਤ ਹੈ।
ਹੂੰ, ਨਹੀਂ ਠੀਕ ਆ, ਬਹਿੜ ਠੀਕ ਆ। ਬਾਕੀ ਥਣ ਲੇਵੇ ਤੋਂ ਵੀ ਬੜੀ ਸੋਹਣੀ ਆ। ਇੱਧਰਲੇ ਪਾਸੇ ਦੇਖਿਓ ਤੁਸੀਂ, ਜਮਾ ਐਨ ਗੋਲ ਗੋਲ ਲੇਵਾ। ਮਿੱਤਰੋ, ਹਜੇ ਬਹਿੜ ਨਾ ਉਮਰ ਕੁਛ ਵੀ ਨਹੀਂ, ਦੰਦੋਂ ਖੀਰੀ ਆ। ਖੀਰੀ ਆਪਾਂ ਚੈੱਕ ਕਰਵਾਤੀ ਤੇ ਖੀਰੀ ਦਾ ਤੁਸੀਂ ਕੱਦ ਕਾਠ ਜਿਹੜਾ ਹੈਗਾ ਨਾ ਉਹ ਚੈੱਕ ਕਰ ਲਓ। ਖੀਰੀ ਬਹਿੜ ਦੀ ਗੱਲਬਾਤ ਹੀ ਹੋਰ ਹੁੰਦੀ ਹੈ। ਆਹ ਦੇਖੋ ਤੁਸੀਂ, ਠੀਕ ਆ। ਪ੍ਰਿੰਟ ਵੀ ਬੜਾ ਸੋਹਣਾ ਯਾਰ।
ਹਾਂ,
ਕੀ ਰੇਟ ਰਹੂਗਾ ਕੁਲਦੀਪ ਇਹਦਾ?
ਇੱਕ ਲੱਖ ਬਿਆਲੀ ਹਜ਼ਾਰ ਦੀ ਦੇਵਾਂਗੇ।
ਠੀਕ ਆ, ਆ ਜਾ ਕਰਾਂ ਅਗਲੇ ਪਾਸੇ ਚੱਲ ਕਰਾਂ। ਜਿਹੜੀ ਆਹ ਵਹਿੜ ਆ ਗਈ, ਇਹਦਾ ਸੂਆ ਕਿੰਨਾ?
ਇਹ ਵੀ ਦੂਜਾ ਸੂਆ ਬਈ, ਦੂਜਾ ਬਈ।
ਦੂਜਾ ਸੂਆ। ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈ ਜੂ ਦਸ ਕੁ ਦਿਨ ਵੀਰੇ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਮੰਨਣੇ ਨਾ ਇਹ?
ਅਠਾਈ ਉਨੱਤੀ ਕਿਲੋ ਪਹਿਲਾਂ ਦਾ ਕੱਢਿਆ, ਤੀਹ ਕਿਲੋ ਕੋਈ ਮਰਜ਼ੀ ਮੰਨ ਕੇ ਲੈ ਜੇ।
ਠੀਕ ਆ, ਤੀਹ ਕਿਲੋ।
ਹਾਂ,
ਲਿਆ ਕਰਾ ਇੱਧਰ ਕੱਢ ਲਾ। ਇਹ ਇਧਰੋਂ ਤੁਸੀਂ ਬਹਿੜ ਦਾ ਯਾਰ ਤੈਨੂੰ ਮਸਾਂ ਗੱਲ। ਇਹਦਾ ਸੂਆ ਕਿੰਨਾ?
ਦੂਜਾ ਵੀਰੇ।
ਦੂਜਾ। ਨਹੀਂ, ਬੇਲ ਬਹੁਤ ਆ, ਕੱਦ ਕਾਠ ਵੀ ਬਹੁਤ ਆ। ਚੈੱਕ ਕਰੋ ਤੁਸੀਂ, ਐਨ ਲੰਮੀ ਗਾਂ ਆ ਗਈ ਪੂਰੀ ਤੇ ਲੇਵੇ ਵਾਲੇ ਪਾਸੋਂ ਇਹ ਵੀ ਹਜੇ ਤਿਆਰ ਹੁੰਦੀ ਤੁਰੀ ਆਉਂਦੀ ਹੈ। ਦਿਨ ਦਸ ਪਏ ਆ। ਕੀ ਰੇਟ ਰਹੂਗਾ ਇਹਦਾ?
ਇਹ ਇੱਕ ਚਾਲੀ ਦੇਵਾਂਗੇ, ਇੱਕ ਚਾਲੀ ਦੀ।
ਕਿੰਨੇ ਦੀ? ਇੱਕ ਚਾਲੀ ਦੀ।
ਹਾਂ,
ਠੀਕ ਆ, ਆ ਜਾਓ ਕਰਾ। ਹੁਣ ਮੈਂ ਤੁਹਾਨੂੰ ਇੱਕ ਬਹਿੜ ਹੋਰ ਦਿਖਾਉਣਾ ਹੈ, ਪਰ ਇਹ ਇਹ ਆ ਦੇਖਿਓ ਤੁਸੀਂ ਆਹ ਵਹਿੜ। ਅੱਛਾ ਕੁਲਦੀਪ, ਜਿਹੜੀ ਆਹ ਵਹਿੜ ਆ ਗਈ ਤੇਰੀ, ਇਹਦਾ ਸੂਆ ਕਿੰਨਵਾਂ?
ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂ, ਦਿਨ ਪਿਆ ਹਫਤਾ ਇਹਦਾ ਵੀ।
ਕਿੰਨੇ ਕੁ ਦਿਨ ਬਾਕੀ ਇਹਦੇ?
ਹਾਂ ਵੀ, ਇਹ ਵੀ ਦੇ ਦੂ ਤੀਹ ਬੱਤੀ ਕਿਲੋ ਵੀਰੇ।
ਹਫਤਾ ਬਾਕੀ ਹੈ। ਤੇ ਕਿੰਨੇ ਕੁ ਦੁੱਧ ਵਾਲੀ ਰਹੂ? ਅੱਛਾ, ਤੀਹ ਬੱਤੀ ਕਿਲੋ ਵਾਲੀ ਹੈ।
ਹਾਂ,
ਇੱਕ ਮਿੰਟ, ਖੜੀ ਦਾ ਲੇਵਾ ਚੈੱਕ ਕਰਾਂਗੇ ਆਪਾਂ। ਦੇਖਿਓ ਲੇਵਾ ਕਿੱਡਾ ਸੋਹਣਾ ਸੁਨੱਖਾ। ਇਹ ਲੈ, ਹੈ ਕੱਚੀ ਪਈ ਹੈ ਹਨਾ।
ਇਹ ਕੱਚੀ ਵੀ ਸਾਰੀ ਭਰ ਜੂ ਇਹ। ਹਾਂ ਵੀ,
ਕੱਢੀ ਕਰਾਂ, ਚੌੜੀ ਚੂੜੀ ਬਹੁਤ ਹੈ ਯਾਰ, ਥੱਲੋਂ ਵੀ ਬਹੁਤ ਆ। ਬਾਕੀ ਢਿੱਡ ਢੁੱਡ ਦੀ ਵੀ ਪੂਰੀ ਐਨ ਚੰਗੀ ਆ।
ਬਿਊਟੀ ਬੈਟੀ ਵੀ ਉਹਦਾ ਮੂੰਹ ਆ ਦੇਖੋ ਇਹਦਾ।
ਇਧਰ ਫੇਸ ਦੀ ਬਿਊਟੀ ਵੀ ਦੇਖ ਲਓ ਤੁਸੀਂ, ਹੈਂ। ਇਧਰ ਲੇਵੇ ਵਾਲੇ ਪਾਸੋਂ ਤਾਂ ਤੁਸੀਂ ਬਹੁਤ ਸੋਹਣੀ ਤਿਆਰ ਹੁੰਦੀ ਤੁਰੀ ਆਉਂਦੀ ਆ। ਕਿੰਨੇ ਕੁ ਦੁੱਧ ਵਾਲੀ ਰਹੂ ਇਹ?
ਇਹ ਤੀਹ ਕਿਲੋ ਮੰਨ ਕੇ ਲੈ ਜਾਣਗੇ,
ਠੀਕ ਹੈ, ਇਹ ਇੱਧਰ ਲਈ ਆਈ, ਆ ਦੇਖਿਓ ਲੈ, ਇਧਰੋਂ ਦੇਖ ਲਓ ਤੁਸੀਂ, ਮੂੰਹ ਦੀ ਵੀ ਸੁਨੱਖੀ ਆ। ਕੀ ਰੇਟ ਰਹੂ?
ਇੱਕ ਪੱਚੀ ਦੇਵਾਂਗੇ ਵੀ।
ਲੈ ਵੀ ਆਹਾ ਤੁਹਾਨੂੰ ਨਾ ਸਵਾ ਲੱਖ ਦੀ ਬਹਿੜ ਮਿਲੂਗੀ। ਬਹੁਤ ਸੋਹਣੇ ਥਣ ਲੇਵੇ ਵਾਲੀ ਬਹਿੜ ਹੈ। ਠੀਕ ਆ, ਆ ਜਾ ਕਰਾਂ। ਹੁਣ ਜਿਵੇਂ ਆਹਾ ਵਹਿੜ ਆ ਗਈ,
ਇਹ ਵੀਰੇ ਦੂਜਾ ਸੂਆ ਸੂਗੀ।
ਦੂਜਾ ਸੂਆ ਸੁੰਦੀ ਹੈ, ਦਿਨ ਦਸ ਦਿਨ ਪਏ ਆ।
ਹਾਂ ਬਈ, ਦਿਨ ਇਹਦੇ ਪਏ ਵੀ ਦਸ, ਵੱਧ ਵੀ ਲੈ ਸਕਦੇ ਦਸ ਬਾਰਾਂ ਦਿਨ ਮੰਨੋ।
ਠੀਕ ਆ।
ਹਾਂ, ਇਹ ਦੇਊ ਬਈ ਚੌਵੀ ਪੱਚੀ ਕਿਲੋ।
ਤੇ ਕਿੰਨੇ ਕੇ ਦੁੱਧ ਵਾਲੀ ਰਹੂ? ਚੌਵੀ ਪੱਚੀ ਕਿਲੋ ਹਨਾ।
ਹਾਂ,
ਠੀਕ ਆ, ਖੋਲੀ ਕਰਾਂ ਇਧਰਲੇ ਪਾਸੇ, ਇਹ ਲਿਆ ਕਰਾਂ।
ਬਾਈ ਕਿਲੋ ਭਲੂਣ ਨੇ ਕੱਢਿਆ ਹੋਇਆ ਨੇ ਵੀਰੇ।
ਅੱਛਾ, ਬਾਈ ਕਿਲੋ ਹੈ।
ਹਾਂ ਬਈ, ਹਾਂ
ਲਿਆ ਵੀ ਬਾਈ ਕਿਲੋ ਭਲੂਣ ਨੇ ਕੱਢਿਆ ਹੋਇਆ ਇਸ ਬਹਿੜ ਨੇ। ਤੇ ਹੁਣ ਤੁਸੀਂ ਇਹਦਾ ਵੀ ਯਾਰ ਹਜੇ ਤਾਂ ਦਿਨ ਘੱਟੋ ਘੱਟ ਦਸ ਤਾਂ ਖੁੱਲੇ ਲੈ ਜਾਣੀ ਚਾਹੀਦੀ ਹੈ। ਇਹਦਾ ਗੁਲਾਬੀ ਥਣ ਲੇਵੇ ਵਾਲੀ ਆ ਗਈ ਹਨਾ।
ਹਾਂ ਵੀਰੇ।
ਇੱਕ ਗੱਲ ਹੋਰ ਆ ਕੁਲਦੀਪ, ਇਹਦਾ ਚੀਪਾ ਦਿਖਾਇਆ ਸੀਗਾ, ਇੱਥੇ ਭਰਾ ਆਏ ਸੀ ਦੇਖਣ ਵਾਸਤੇ, ਉਹਨਾਂ ਨੇ ਚੀਪਾ ਮਾਰ ਕੇ ਦੇਖਿਆ ਸੀਗਾ, ਗੂੰਦ ਹੀ ਆਉਂਦੀ ਹੈ ਹਨਾ।
ਹਾਂ ਹਾਂ ਹਾਂ, ਗੂੰਦ ਹੀ ਆਉਂਦਾ ਇਹ ਤਾਂ। ਹਾਂ ਹਾਂ, ਇਹ ਲੱਖ ਹੀ ਦੇ ਦਾਂ।
ਕੀ ਰੇਟ ਦੀ ਗਾਂ?
ਇੱਥੇ ਨਾ ਮੈਂ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਮਿੱਤਰੋ, ਇਹ ਰੇਟ ਵੀਡੀਓ ਦੇ ਇਹਨਾਂ ਨੂੰ ਕਰਨੇ ਪੈਂਦੇ ਆ। ਜਦੋਂ ਤੁਸੀਂ ਇੱਥੇ ਆਓਗੇ, ਇਸੇ ਗਾਂ ਦਾ ਰੇਟ ਇੱਥੇ ਜਦੋਂ ਕੀਤਾ ਇਹਨਾਂ ਨੇ, ਇਹ ਪਚਾਨਵੇਂ ਹਜ਼ਾਰ ਰੁਪਇਆ ਰੇਟ ਕੀਤਾ ਸੀਗਾ, ਕਿਉਂ ਹਨਾ ਕਿ ਨਹੀਂ?
ਫਿਰ ਕਿਹੜਾ ਕਰਨਾ ਪੈਂਦਾ ਵੀਰੇ। ਹਾਂ ਬਈ, ਹਾਂ ਹਾਂ, ਐਂ ਤਾਂ ਐ ਨੀ ਵੀ ਸੌ ਬੱਕ ਸੌਦਾ ਆਪਾਂ ਵੀ ਉਹਨੇ ਤੇ ਅੜਨਾ ਹੀ ਅੜਨਾ, ਜਾਂ ਉਹ ਅਗਲੇ ਦਾ ਮਾਨ ਤਾਨ ਕਰਾਂਗੇ, ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਤੋਰਦੇ।
ਪਰ ਜਦੋਂ ਫਾਰਮ ਤੇ ਆਉਂਗੇ ਉਦੋਂ ਸੈਟਿੰਗ ਹੋ ਜਾਏ। ਠੀਕ ਹੈ। ਦੇਖਾ ਆਪਾਂ ਉਹ, ਮੈਂ ਤੈਨੂੰ ਦੱਸਾਂ ਗੱਲ, ਆਪਾਂ ਲੁਕੀ ਛਿਪੀ ਜੀ ਗੱਲ ਨਹੀਂ ਰੱਖਦੇ ਕੁਲਦੀਪ, ਕਿਉਂਕਿ ਰੇਟ ਕਰਨੀ ਮਜਬੂਰੀ ਹੈ ਇੱਕ।
ਹਾਂ
ਪਰ ਜਦੋਂ ਇੱਥੇ ਆਉਣਗੇ, ਉਹ ਇੱਥੇ ਆ ਕੇ ਜਦੋਂ ਦੇਖਦਾ ਪਸ਼ੂ ਬੰਦਾ, ਉਦੋਂ ਸੈੱਟ ਹੋ ਜਾਂਦਾ।
ਹਾਂ ਹਾਂ ਬਈ ਕਰਨਾ ਪੈਂਦਾ। ਹਾਂ,
ਅੱਛਾ, ਜਿਹੜੀ ਆਹ ਵੈੜ ਕਿੰਨਾ ਸੂਆ ਇਹ?
ਦੂਜਾ ਵੀਰੇ।
ਦੂਜਾ ਸੂਆ।
ਹਾਂ, ਇਹ ਪਿਆ ਵੀ ਦਸ ਕੁ ਦਿਨ।
ਕਿੰਨੇ ਕੁ ਦਿਨ ਬਾਕੀ ਇਹਦੇ? ਦਸ ਕੁ ਦਿਨ ਬਾਕੀ ਹੈ।
ਹਾਂ ਬਈ, ਇਹ ਪੱਚੀ ਛੱਬੀ ਕਿਲੋ ਦੇ ਦੂ ਵੀਰੇ,
ਕਿੰਨੇ ਕੁ ਦੁੱਧ ਵਾਲੀ ਹੈ? ਖੋਲੀ। ਠੀਕ ਹੈ, ਲਿਆ ਕਰਾਂ ਇਹਦਾ ਪ੍ਰਿੰਟ ਪ੍ਰਿੰਟ ਦਿਖਾਈਏ। ਖੋਲ ਲਿਆ ਕਰ ਨਾਲ ਦੀ ਨਾਲ, ਤੂੰ ਇੱਧਰ ਲਿਆ, ਇੱਧਰ ਲੈ ਕੇ ਚੱਲ ਇਹਨੂੰ। ਇਹ ਆਹ ਚੈੱਕ ਕਰ ਲਓ ਤੁਸੀਂ ਇੱਧਰ। ਹੂੰ, ਹਜੇ ਤਾਂ ਲੇਵਾ ਇਹਦਾ ਵੀ ਬਹੁਤ ਸੋਹਣਾ ਲੇਵਾ ਤਿਆਰ ਕਰੂ ਮਿੱਤਰੋ, ਇਹ ਦਿਨ ਬਾਕੀ ਪਏ ਆ, ਤੁਹਾਨੂੰ ਮੈਂ ਦੱਸਾਂ ਗੱਲ। ਤੇ ਕੀ ਰੇਟ ਰਹੂ ਇਹਦਾ ਕੁਲਦੀਪ?
ਇੱਕ ਪੰਜ ਦੀ ਦੇਵਾਂਗੇ।
ਇੱਕ ਪੰਜ ਦੀ ਹੈ।
ਹੂੰ, ਬਾਕੀ ਤੁਸੀਂ ਸਾਰੇ ਗਾਈਆਂ ਆਪਾਂ ਨਿਗਾਹ ਮਰਵਾ ਕੇ ਦੇਖ ਲਓ, ਸਭ ਦੇ ਫਿਕਸ ਰੇਟ ਨੇ, ਕਿਸੇ ਦਾ ਕੋਈ ਟੁੱਟ ਮਾਰ ਨਹੀਂ ਹੈਗਾ, ਤੁਰ ਤੋਂ ਲੱਗ ਜੂ।
ਠੀਕ ਆ, ਲੈ ਜਾ। ਹੂੰ ਨਾ ਹਾਂ, ਇਹ ਆਹ ਦੇਖ ਲਓ, ਜਮਾਂ ਮਤਲਬ ਲੇਵਾ ਫਿੱਟ ਹੈ। ਅੱਛਾ, ਹੁਣ ਜਿਵੇਂ ਆਪਣੀ ਗਾਹਾਂ ਆ ਗਈ ਇੱਕ ਬਹਿੜ, ਇਹਦਾ ਸੂਆ ਕਿੰਨਵਾਂ?
ਦੂਜਾ ਵੀਰੇ ਵੀ।
ਦੂਜਾ ਸੂਆ ਹੈ।
ਹਾਂ ਵੀਰੇ,
ਕਾਲੀ ਬਹਿੜ ਆ ਗਈ, ਇਹਦੇ ਚ ਕਾਲਾ ਰੰਗ ਵੱਧ ਆ।
ਹਾਂ ਵੀਰੇ, ਥੋੜੇ ਭਲ ਜੀ ਕਰ ਲਈ ਇਹਨੇ, ਬੈਠਣ ਤੋਂ ਕਰਕੇ ਹੋ ਜਾਂਦੀ ਹੈ ਆਪਾਂ ਨੂੰ।
ਅੱਛਾ, ਕਿੰਨੇ ਕੁ ਦੁੱਧ ਵਾਲੀ ਰਹੂ?
ਇਹ ਵੀ ਦੇ ਤੀਹ ਬੱਤੀ ਕਿਲੋ ਵੀਰੇ।
ਕੱਢੀ ਕਰ। ਦਿਨ ਕਿੰਨੇ ਕੁ ਲੈਂਦੀ ਹੈ ਇਹ?
ਇਹ ਲਓ ਹਫਤਾ ਵੀਰੇ।
ਹਫਤਾ।
ਹਾਂ ਵੀਰੇ,
ਇਹ ਇਧਰੋਂ ਭਲਾਂ ਜੀਆਂ ਕਹਿੰਦਾ ਬਾਈ ਕਰੀ ਖੜੀ ਆ ਵੀ, ਇਹ ਲੈ ਚੱਲ। ਠੀਕ ਆ। ਅੱਛਾ, ਇਧਰਲੇ ਪਾਸੇ ਭਲ ਜ਼ਿਆਦੇ ਆ ਹਨਾ।
ਹਾਂ, ਉਹ ਬੈਠਣ ਉੱਠਣ ਕਰਕੇ ਹੋ ਜਾਂਦੀ ਹੈ।
ਹੂੰ, ਲੈ ਜਾ ਲੈ ਜਾ, ਇਧਰਲੇ ਪਾਸੇ ਲੈ ਜਾ। ਇਹ ਆਪਾਂ ਤੁਹਾਨੂੰ ਨਾ ਲੇਵੇ ਤੋਂ ਹੁਣ ਦੇਖ ਲਓ ਤੁਸੀਂ, ਇਧਰਲੇ ਪਾਸੇ ਭਲ ਘੱਟ ਆ, ਪਰ ਲੇਵਾ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਹੈ। ਹੈਂ, ਤੀਹ ਕਿਲੋ ਦੁੱਧ ਖੁੱਲਾ ਪਾ ਦੂ ਬਾਈ ਕਹਿੰਦਾ। ਅੱਛਾ ਕੁਲਦੀਪ, ਜਿਵੇਂ ਹੁਣ ਰੇਟ ਕੀ ਰਹੂ ਇਹਦਾ?
ਇੱਕ ਪੱਚੀ ਦੇ ਦਾਂਗੇ।
ਇੱਕ ਪੱਚੀ ਦੀ।
ਹਾਂ
ਠੀਕ ਹੈ। ਅੱਛਾ ਕੁਲਦੀਪ, ਜੇ ਹੁਣ ਆਪਣੀ ਆਹ ਜਰਸੀ ਆ ਗਈ ਜਿਹੜੀ ਪੰਜਾਬ ਵਾਲੀ ਹਨਾ, ਇਹਦਾ ਸੂਆ ਦੱਸ ਮੈਨੂੰ।
ਹਾਂ ਬਈ, ਹਾਂ ਹਾਂ ਬਈ, ਦੂਜਾ ਸੂਆ ਬਈ।
ਦੂਜਾ ਸੂਆ।
ਹਾਂ ਬਈ, ਇਹ ਲਓ ਹਫਤਾ ਬਈ,
ਕਿੰਨੇ ਕੁ ਦਿਨ ਕੱਢਦੀ ਆ? ਹਫਤਾ ਬਾਕੀ ਹੈ। ਤੇ ਕਿੰਨੇ ਕੁ ਦੁੱਧ ਵਾਲੀ ਰਹੂ ਇਹ?
ਅਠਾਰਾਂ ਉੱਨੀ ਕਿਲੋ ਦੇ ਦੂ ਵੀਰੇ ਵੀ।
ਖੁੱਲਾ ਦੇਊਗੀ ਇਹਨਾਂ ਦਾ ਹਨਾ, ਜੇ ਚੰਗੀ ਸੇਵਾ ਹੋ ਜੇ ਵੀਹ ਨੂੰ ਵੀ ਹੱਥ ਮਾਰ ਸਕਦੀ ਹੈ।
ਹਾਂ ਬਈ, ਹਾਂ ਬਈ, ਵੀਹ ਵੀਹ ਵੀ ਟੱਪ ਸਕਦੀ ਚੰਗੀ ਸੇਵਾ।
ਲਿਆਈ ਕਰਾਂ ਇੱਧਰਲੇ ਪਾਸੇ। ਪਰ ਤੁਹਾਨੂੰ ਮੈਂ ਦੱਸਾਂ ਗੱਲ ਮਿੱਤਰੋ, ਤੁਸੀਂ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੰਨ ਕੇ ਲੈ ਲਓਗੇ ਨਾ ਤੇ ਹਾਂ ਮਤਲਬ ਨਹੀਂ ਵੀਹ ਕਿਲੋ ਦੁੱਧ ਪਾ ਸਕਦੇ ਆ। ਮੈਂ ਪਹਿਲਾਂ ਦੱਸਾਂ ਤੁਹਾਨੂੰ, ਲੇਵੇ ਤੋਂ ਬਹੁਤ ਸੋਹਣੀ ਸੁਨੱਖੀ ਗਾਂ ਆ ਗਈ ਤੇ ਪੰਜਾਬ ਵਾਲੀ ਜਰਸੀ ਮੰਨ ਸਕਦੇ ਹੋ। ਲੇਵੇ ਨੂੰ ਥਣ ਜਿਹੜਾ ਲੱਗਿਆ ਉਹ ਬੜਾ ਸੁਨੱਖਾ ਲੱਗਿਆ ਹਨਾ।
ਹਾਂ ਵੀਰੇ, ਹੱਥੀ ਚ ਬਾਈ ਯਾਰ ਖਾਣਾ ਵਧੀਆ।
ਵੀਹ ਕਿਲੋ ਦੁੱਧ ਯਾਰ ਖੁੱਲਾ ਪਾਉਣਾ ਚਾਹੀਦਾ, ਬਾਕੀ ਅਠਾਰਾਂ ਮੰਨ ਲਏ ਕੋਈ ਤਾਂ ਵੀ ਕੋਈ ਗੱਲ ਨਹੀਂ। ਕੀ ਰੇਟ ਰਹੂ ਇਹਦਾ?
ਇਹਦਾ ਪਚਾਨਵੇਂ ਹਜ਼ਾਰ ਰੁਪਏ ਬਈ,
ਜਮਾ ਫਿਕਸ।
ਬਾਨਵੇਂ ਛੱਡਾਂਗੇ, ਕੱਲੀ ਛੋਟ ਹੋਊ ਉਰੇ ਆਏ।
ਠੀਕ ਆ। ਲੈ ਵੀ ਮਿੱਤਰੋ, ਆਹ ਦੇਖ ਲਓ ਤੁਸੀਂ ਪੰਜਾਬ ਵਾਲੀ ਜਰਸੀ, ਬਹੁਤ ਸੋਹਣੀ ਸੁਨੱਖੀ ਹੈ। ਤੇ ਤੇ ਜਿਵੇਂ ਹੁਣ ਆਹ ਕੱਚੀ ਜੀ ਆ ਗਈ ਤੇਰੀ ਬਹਿੜ ਇਹ।
ਇਹ ਵੀ ਦਸ ਬਾਰਾਂ ਦਿਨ ਪਏ ਬਈ ਸੂਣ ਤੇ, ਵੀਹ ਬਾਈ ਕਿਲੋ ਇਹਨੇ ਪਹਿਲਾਂ ਨੇ ਕੱਢਿਆ ਹੋਇਆ।
ਅੱਛਾ ਠੀਕ ਹੈ। ਤੇ ਕੀ ਰੇਟ ਰਹੂ ਇਹਦਾ?
ਇਹਦਾ ਵੀ ਪਚਾਨਵੇਂ ਬਈ।
ਪਚਾਨਵੇਂ।
ਹਾਂ,
ਠੀਕ ਆ, ਉਹ ਅੱਗੇ ਚੱਲ ਕਰਾਂ ਹੁਣ। ਇਹ ਤਾਂ ਮੈਨੂੰ ਐ ਲੱਗਦਾ ਵੀ ਤੇ ਜਿਹੜੀ ਆ ਗੋਰਖੀ ਜੀ ਆ ਗਈ ਗਾਂ ਇੱਕ,
ਇਹ ਵੀ ਤੀਜਾ ਸੂਆ ਮੰਨ ਲਓ।
ਅੱਛਾ, ਇਹ ਵੀ ਉਹਨਾਂ 'ਚ ਹੀ ਹੋਈ ਵੀ ਇਹ?
ਹਾਂ ਬਈ।
ਠੀਕ ਹੈ। ਤੇ ਕਿੰਨੇ ਕੁ ਦੁੱਧ ਵਾਲੀ ਰਹੂ ਇਹ?
ਇਹ ਵੀ ਦੇ ਬਾਰਾਂ ਤੇਰਾਂ ਕਿਲੋ ਵੀ ਠੰਡਾ, ਠੰਡੀ ਠੰਡੀ ਬਹੁਤ ਹੈ।
ਖੁੱਲਾ ਹਨਾ? ਕੀ ਰੇਟ ਰਹੂ ਇਹਦਾ?
ਇਹ ਪੰਜਾਹ ਦੀ ਦੇ ਦਾਂਗੇ,
ਕੱਢੀ ਕਰਾਂ ਇਹਨੂੰ, ਖੋਲ ਕੇ ਦਿਖਾਈਏ।
ਕਿਤੇ ਇਹਦਾ ਮਾਨ ਤਾਨ ਕਰ ਦਾਂਗੇ।
ਅੱਛਾ, ਠੀਕ ਹੈ।
ਹਾਂ
ਲੈ ਵੀ ਇੱਧਰ ਦੇਖ ਲਓ ਤੁਸੀਂ, ਇਹ ਲੈ ਚੱਲ, ਬਰੀਡ ਤੁਸੀਂ ਚੈੱਕ ਕਰ ਲਓ। ਆਹਾ ਘੱਟੋ ਘੱਟ ਵੀ ਦਸ ਬਾਰਾਂ ਕਿਲੋ ਦੁੱਧ ਖੁੱਲਾ ਪਾਉਣਾ ਚਾਹੀਦਾ ਇਹਨੂੰ, ਤੇ ਪੰਜਾਹ ਹਜ਼ਾਰ ਰੁਪਏ ਦੀ ਤੁਹਾਨੂੰ ਆਹ ਵਹਿੜ ਮਿਲੂਗੀ। ਬਾਕੀ ਮਾਣ ਤੁਹਾਨੂੰ ਮੌਕੇ ਤੇ ਹੋ ਜਾਊਗਾ। ਠੀਕ ਹੈ। ਥਣ ਸੋਹਣਾ ਲੱਗਿਆ ਤੁਹਾਨੂੰ ਮੈਂ ਦੱਸਾਂ ਗੱਲ ਆ ਵੀ ਹਜੇ ਦਿਨ ਤਾਂ ਲਿਆਂਦੀ ਕਿੰਨੇ ਕ?
ਲੈ ਜੂ ਬਈ ਹਫ਼ਤਾ ਕੁ, ਪੰਜ ਚਾਰ ਹਫ਼ਤਾ।
ਹਜੇ ਤਾਂ ਫਿਰ ਹੋਰ ਲੇਵਾ ਬਣਾਊਗੀ ਹਨਾ।
ਹਾਂ,
ਨਹੀਂ ਲੇਵੇ ਤਾਂ ਆਹ ਦੇਖ ਲਓ, ਹੁਣ ਪੰਜਾਹ ਹਜ਼ਾਰ ਰੁਪਏ ਦੀ ਮਿਲੂ ਤੁਹਾਨੂੰ ਆਹ ਵਹਿੜ। ਠੀਕ ਆ, ਅੱਗੇ ਚੱਲ ਕਰਾਂ। ਇਹ ਆ ਜਿਵੇਂ ਜਰਸੀ ਆ ਗਈ, ਇਹ ਕਿਵੇਂ ਆ?
ਇਹ ਅਗਲੀ ਵੀਡੀਓ ਦਿਖਾਵਾਂ, ਕੱਚੀ ਆ ਥੋੜੀ ਜਿਹੀ।
ਚੱਲ ਇਹ ਤਾਂ ਕੱਚੀ ਰਹਿਣ ਦੇ ਇਹਨੂੰ, ਕੋਈ ਗੱਲ ਨਹੀਂ, ਹਜੇ ਦਿਨ ਵਾਹਵਾ ਲਿਆਂਦੀ ਆ ਹਨਾ।
ਹਾਂ ਬਈ। ਹਾਂ,
ਤੇ ਆਹ
ਇਹ ਵੀ ਤੀਜਾ ਸੂਆ ਵੀਰੇ, ਤੇਰਾਂ ਚੌਦਾਂ ਕਿਲੋ ਦੁੱਧ ਕੱਢ ਦੂ।
ਤੀਜਾ ਸੂਆ, ਠੀਕ ਹੈ, ਤੇਰਾਂ ਚੌਦਾਂ ਕਿਲੋ ਵਾਲੀ ਹੈ। ਤੇ ਕੀ ਰੇਟ ਦੀ?
ਇਹ ਅੜਤਾਲੀ ਹਜ਼ਾਰ ਦੇ ਦੇਵਾਂਗੇ।
ਅੜਤਾਲੀ ਹਜ਼ਾਰ ਦੀ। ਠੀਕ ਹੈ, ਚੱਲ ਕਰਾਂ ਉਧਰ। ਹੁਣ ਹੋਰ ਕੋਈ ਹੈ ਇੱਧਰਲੇ ਪਾਸੇ?
ਇੱਕ ਜਰਸੀ ਗਾਂ ਸੂਈ ਹੋਈ ਆ ਬਈ,
ਅੱਛਾ ਅੱਛਾ, ਆਹ ਗਾਂ ਆ ਗਈ ਜਿਵੇਂ ਤੇਰੀ ਸੂਈ ਸਵਾਈ, ਰਾਤ ਦੀ ਸੂਈ ਆ ਗਈ।
ਇਹ ਰਾਤ ਦੀ ਸੂਈ ਹੋਈ ਆ ਬਈ। ਜੇਰ ਜੂਰ ਕੰਪਲੀਟ ਗਰੰਟੀ ਹੈ ਜੇਰ ਦੀ।
ਠੀਕ ਹੈ। ਤੇ ਹਜੇ ਤਾਂ ਮੈਨੂੰ ਐਂ ਲੱਗਦਾ ਵੀ ਮਾੜਾ ਮੋਟਾ ਬੋਲਾ ਕੱਢਿਆ ਹੋਊ।
ਹਾਂ, ਇਹ ਥੋੜੇ ਕੱਢਿਆ ਵਾਲਾ ਵੀਰੇ,
ਤੇ ਕਿੰਨੇ ਕੁ ਰੁਪਈਆਂ ਦੀ ਗਾਂ ਰਹੂਗੀ ਇਹ ਤੇ ਕਿੰਨਾ ਕੁ ਦੁੱਧ ਪਾ ਦੂ?
ਤੂੰ ਦੇ ਦੂ ਪੰਦਰਾਂ ਸੋਲਾਂ ਕਿਲੋ ਬਈ, ਦੋ ਘੱਟ ਪੰਜਾਹ ਦੀ ਦੇ ਦੇ।
ਠੀਕ ਹੈ, ਦੋ ਘੱਟ ਪੰਜਾਹ ਦੀ।
ਹਾਂ ਬਈ, ਮਗਰ ਬੱਚਾ ਉਹ ਬੈਠਾ ਉਹਦਾ, ਫਿੱਕੀ ਹੈ ਅੱਜ ਸੂਈ ਕਰਕੇ ਆ।
ਤੋਰੀ ਮਾੜੀ ਜੀ ਕਰਾਂ, ਫਿੱਕੀ। ਅੱਛਾ, ਫਿੱਕੀ ਜ਼ਰੂਰ ਆ ਹਨਾ, ਫਿੱਕੀ ਜ਼ਰੂਰ ਆ, ਪਰ ਤੁਹਾਨੂੰ ਮੈਂ ਦੱਸਾਂ ਗੱਲ ਵੀ ਥਣ ਲੇਵੇ ਦੀ ਚੈੱਕ ਕਰਾ ਦੇਣਾ ਖੜੀ।
ਹਾਂ,
ਇਹ ਆਹ ਦੇਖ ਲਓ, ਤਾਜ਼ੀ ਸੂਈ ਆ ਵੀ ਬਾਰਾਂ ਤੋਂ ਪੰਦਰਾਂ ਕਿਲੋ ਦੁੱਧ ਦੇਣਾ ਚਾਹੀਦਾ। ਤੇ ਰੇਟ 'ਚ ਇਹ ਚ ਮਾਨਤਾ ਨੂੰ ਕੋਈ ਹੋ ਜਾਊਗਾ ਹੈ?
ਹੋ ਜੂ ਮਾਨਤਾ ਨੂੰ ਵੀ, ਹੋ ਜੂ ਹੋ ਜੂ।
ਠੀਕ ਹੈ, ਆਹਾ ਠੀਕ ਹੈ।
ਬਾਕੀ ਧਾਰਾ ਮਾਰ ਕੇ ਤੁਹਾਨੂੰ ਧਾਰਾ ਮਾਰ ਕੇ ਦਿਖਾ ਦਾਂਗੇ।
ਇਹ ਆਹਾ ਤੁਹਾਨੂੰ ਜਰਸੀ ਪੰਜਾਹ ਹਜ਼ਾਰ ਰੁਪਏ ਚ ਮਿਲੂ ਮਿੱਤਰੋ, ਦੋ ਘੱਟ ਪੰਜਾਹ ਦੀ।
ਦੋ ਘੱਟ ਪੰਜਾਹ ਦੀ। ਹਾਂ,
ਠੀਕ ਹੈ, ਪਰ ਪੰਤਾਲੀ ਦੀ ਹੋ ਜੂ।
ਮੌਕੇ ਤੇ ਕਰ ਦਾਂਗੇ ਕੋਈ ਆਇਆ ਵੀਰ।
ਠੀਕ ਹੈ, ਵੀ ਬਣਦੇ ਕਰਾਂ ਇਹਨੂੰ। ਇਹ ਪੰਤਾਲੀ ਹਜ਼ਾਰ ਰੁਪਏ ਚ ਤੁਹਾਨੂੰ ਸੂਈ ਸਵਾਈ ਮਿਲ ਜੂਗੀ। ਅੱਛਾ, ਜਿਵੇਂ ਹੁਣ ਆ ਜਾ ਕਰਾਂ, ਆਪਾਂ ਕਿਹੜੇ ਪਾਸੇ ਸ਼ੁਰੂ ਕਰੀਏ?
ਇਧਰੋਂ ਕਰ ਲੈਣੇ ਆ ਮੱਝ ਤੋਂ, ਆ ਮੱਝ ਇਹ ਤੋਂ ਕਰਨਾ, ਇਹ ਤੋਂ ਕਰ ਲਓ, ਇਹ ਤੋਂ ਕਰਨੀ ਇਹ ਤੋਂ।
ਹੈ, ਮੈਂ ਤਾਂ ਕਹਿਣਾ ਉਹ ਸਿਰੇ ਵਾਲੀ ਆ ਵਿਚਾਲੜੀ ਤੋਂ ਚੱਲ ਯਾਰ। ਹੈ, ਮੈਨੂੰ ਐ ਦੱਸ ਯਾਰ, ਆਹਾ ਤੇਰੀ ਮੱਝ ਦਾ ਕੱਦ ਕਾਠੀ ਬਹੁਤ ਆ ਗਿਆ ਹਨਾ।
ਕੱਦ ਵੀ ਫੁੱਲ ਆ ਹਾਂ, ਸੂਆ ਵੀ ਤੀਜਾ।
ਤੇ ਇੱਕ ਸੂਆ ਕਿੰਨਵਾਂ ਸੂੰਦੀ ਹੈ? ਤੀਜਾ ਸੂਆ।
ਹਾਂ, ਦਿਨ ਹਫਤਾ ਵੀ।
ਦਿਨ ਕਿੰਨੇ ਕੁ ਲਿਆਂਦੀ ਹੈ? ਹਫਤਾ ਬਾਕੀ ਹੈ ਜਿਵੇਂ।
ਹਾਂ ਬਈ,
ਤੇ ਕਿੰਨੇ ਕੁ ਦੁੱਧ ਵਾਲੀ ਮੱਝ ਰਹੂ ਇਹ?
ਪੰਦਰਾਂ ਕਿਲੋ ਮੰਨ ਕੇ ਕੋਈ ਮਰਜ਼ੀ ਲੈ।
ਪੰਦਰਾਂ ਕਿਲੋ ਹੈ।
ਹਾਂ,
ਠੀਕ ਹੈ, ਲੈ ਤੋਰ ਕੇ ਦਿਖਾ ਮਿੱਤਰਾ। ਇਹ ਥਣ ਜਿਹੜਾ ਲੇਵੇ ਨੂੰ ਲੱਗਿਆ ਮਿੱਤਰੋ, ਜਮਾ ਐਨ ਕੱਲਾ ਕੱਲਾ।
ਕੱਦ ਬੈੱਡ ਫੁੱਲ ਆ, ਵਜਨ ਵਜਨ ਫੁੱਲ ਆ,
ਹਾਂ, ਕੱਦ ਵਿੱਡ ਵੀ ਫੁੱਲ ਆ ਗਿਆ, ਆਹ ਦੇਖੋ ਤੁਸੀਂ। ਠੀਕ ਹੈ, ਆਹਾ ਹਾ, ਬਹੁਤ ਚੰਗੇ ਕੱਦ ਕਾਠ ਵਾਲੀ ਤੁਹਾਨੂੰ ਮੈਂ ਮੱਝ ਦਿਖਾਉਣ ਲੱਗਿਆ ਮਿੱਤਰੋ। ਬਹੁਤ ਚੰਗਾ ਮਤਲਬ ਲੇਵਾ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਆ। ਹਜੇ ਦਿਨ ਤਾਂ ਲੈ ਜੂ ਯਾਰ ਦਸ।
ਆਰਾਮ ਨਾਲ ਲੈ ਜੂ ਖੜੀ ਖੜੀ ਬਈ।
ਕੁਲਦੀਪ, ਕੀ ਰੇਟ ਦੀ ਇਹ ਮੱਝ ਤਕਰੀਬਨ ਤਕਰੀਬਨ?
ਫੋਨ ਤੇ ਹੀ ਕਰ ਲਾਂਗੇ ਇਹਦਾ ਵੀ।
ਠੀਕ ਹੈ, ਮੱਝਾਂ ਦਾ ਮਿੱਤਰੋ ਰੇਟ ਹੁੰਦਾ ਇਹਨਾਂ ਦਾ ਫੋਨ ਦੇ, ਹਨਾ।
ਹਾਂ
ਠੀਕ ਆ।
ਹਾਂ ਬਈ, ਡਬਲ ਡਬਲ ਪੂਰੀ ਡਬਲ।
ਤੇ